ਜਿੱਦਾਂ ਵੀ ਕੋਈ ਹੋਰ ਸਰਕਾਰ ਹੁੰਦੀ, ਕੋਈ ਵੀ ਹੁੰਦੀ, ਮਾਇਆਵਤੀ ਦੀ ਹੁੰਦੀ, ਅਖਿਲੇਸ਼ ਦੀ ਹੁੰਦੀ, ਜਦੋਂ ਕਿ ਅਖਿਲੇਸ਼ ਦੀ ਸਰਕਾਰ ਬਹੁਤ ਵਧੀਆ ਵਧੀਆ, ਉਹ ਮੁੰਡਿਆਂ ਨੇ ਕੰਮ ਕੀਤਾ, ਆਪਾਂ ਨਿੰਦਦੇ ਨਹੀਂ, ਪਰ ਕੋਈ ਵੀ ਹੋਰ ਸਰਕਾਰ ਹੁੰਦੀ ਤੇ ਸਿੱਖਾਂ ਦਾ ਬਹੁਤ ਨੁਕਸਾਨ ਹੁੰਦਾ।
ਉਹ ਕਿਸ ਤਰੀਕੇ ਨਾਲ?
ਦੰਗੇ ਭੜਕਦੇ ਭਾਜੀ, ਬਹੁਤ ਤਗੜੇ ਦੰਗੇ ਹੁੰਦੇ।
ਅੱਛਾ ਜੀ, bjp ਦੇ?
bjp ਦੇ ਵੀ ਮ- ਮੁੰਡੇ ਮਾਰ ਦਿੱਤੇ ਨਾ ਉਹ ਤੋਂ ਬਾਅਦ ਦੇ ਵਿੱਚ, ਭਾਵੇਂ ਉਹ ਭੀੜ 'ਚ ਮਰੇ, ਭਾਵੇਂ ਕਿੱਦਾਂ ਮਰੇ ਆ,
ਹਾਂਜੀ ਹਾਂਜੀ, ਵਾਪਸ। bjp ਵਰਕਰ ਮਾਰਤੇ ਗਏ ਤਾਂ bjp ਦੇ ਵਰਕਰ ਭੜਕ ਕੇ ਉੱਥੇ ਦੰਗੇ ਕਰ ਸਕਦੇ ਸੀ, ਪਰ ਮ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਆਪਣੇ ਉੱਥੇ ਜੋਗੀ ਦੀ ਪ੍ਰੈਸ਼ਰ ਕਰਕੇ ਉਹਨੇ ਇਹਨਾਂ ਚੀਜ਼ਾਂ ਨੂੰ ਹੋਣ ਨਹੀਂ ਦਿੱਤਾ।
ਵਰਕਰ ਮਾਰ ਦਿੱਤੇ ਗਏ, ਦੰਗੇ ਕਰ ਸਕਦੇ। ਹਾਂਜੀ, ਅਸੀਂ ਰਾਤ ਉਦਣ ਉੱਥੇ ਸੀ, ਮੁੰਡਾ ਉਹ ਇੱਥੇ ਕੈਨੇਡਾ ਦੇ ਵਿੱਚ ਹੀ ਆ, ਮਸਕੀਨ, ਜਿਹੜਾ ਗੁਰਵਿੰਦਰ ਦਾ ਚਾਚਾ ਲੱਗਦਾ, ਜਿਹੜਾ ਮੁੰਡਾ ਸ਼ਹੀਦ ਹੋਇਆ। ਉਹ ਮੁੰਡਾ ਤਪ ਕਰਦਾ ਸੀ, ਭਾਈ ਜਰਨੈਲ ਸਿੰਘ ਸਤਰਾਣਾ ਜਿੱਥੇ ਸ਼ਹੀਦ ਹੋਇਆ ਉਸੇ ਜਗ੍ਹਾ 'ਤੇ ਬਹਿ ਕੇ ਉਹ ਤਪ ਕਰਦਾ ਸੀ। ਇਹ ਕਹਾਣੀ ਬੜੀ ਲੰਮੀ ਆ, ਫਿਰ ਕਦੀ ਆਪਾਂ ਸ਼ੇਅਰ ਕਰਾਂਗੇ।
ਹੂੰ।
ਉਹ ਮੁੰਡਾ ਉੱਥੇ ਸ਼ਹੀਦ ਹੋ ਗਿਆ।
ਅੱਛਾ ਜੀ।